ਹਾਂਜੀ, ਸਰਦਾਰ ਬਲਕੌਰ ਸਿੰਘ ਸਿੱਧੂ ਸਾਹਿਬ, ਇਹ ਵੀਡੀਓ ਤੁਹਾਡੇ ਵਾਸਤੇ ਹੈ ਤੇ ਮੈਂ ਉਮੀਦ ਕਰਦਾ ਕਿ ਇਹ ਵੀਡੀਓ ਤੁਹਾਡੇ ਕੋਲ ਬਹੁਤ ਜਲਦੀ ਪਹੁੰਚੇਗੀ। ਤੇ ਮੈਂ ਇਹ ਵੀ ਉਮੀਦ ਕਰਦਾ ਕਿ ਇਹ ਵੀਡੀਓ ਦੇਖ ਕੇ ਤੁਹਾਨੂੰ ਮਿਰਚਾਂ ਬਹੁਤ ਲੱਗਣੀਆਂ, ਮੇਰੀਆਂ ਗੱਲਾਂ ਕੌੜੀਆਂ ਬਹੁਤ ਲੱਗਣੀਆਂ, ਪਰ ਸੁਣ ਜ਼ਰੂਰ ਲਿਓ, ਕੁਝ ਗੱਲਾਂ ਇਹਦੇ ਵਿੱਚੋਂ ਤੁਹਾਨੂੰ ਚੰਗੀਆਂ ਵੀ ਲੱਗਣੀਆਂ। ਸਿੱਧੂ ਸਾਹਿਬ, ਤੁਹਾਡੇ ਘਰ ਬੱਚੇ ਨੇ ਜਨਮ ਲਿਆ ਹੈ, ਬਹੁਤ ਖੁਸ਼ੀ ਹੈ। ਤੁਹਾਡਾ ਜਵਾਨ ਜਹਾਨ ਪੁੱਤ ਇਸ ਦੁਨੀਆ ਤੋਂ ਚਲਾ ਗਿਆ ਸੀ, ਜਿਸ ਦਾ ਦੁੱਖ ਕੱਲੇ ਪੰਜਾਬ ਨੇ ਨਹੀਂ, ਪੂਰੇ ਭਾਰਤ ਨੇ ਨਹੀਂ, ਪੂਰੇ ਸੰਸਾਰ ਨੇ ਮਨਾਇਆ ਸੀ, ਕਿਉਂਕਿ ਉਹ ਇੱਕ ਹੀਰਾ ਸੀ, ਗੋਡ ਗਿਫਟ ਸੀ ਜਿਹੜਾ ਤੁਹਾਨੂੰ ਮਿਲਿਆ ਸੀ। ਸੋ ਹੁਣ ਤੁਹਾਡੇ ਘਰ ਇੱਕ ਹੋਰ ਪੁੱਤਰ ਨੇ ਜਨਮ ਲਿਆ ਹੈ, ਬਹੁਤ ਖੁਸ਼ੀ ਵਾਲੀ ਗੱਲ ਹੈ। ਪਰ ਤੁਸੀਂ ਆ ਜਿਹੜੀਆਂ ਬਚਕਾਨਾ ਹਰਕਤਾਂ ਕਰ ਰਹੇ ਹੋ, ਨਿੱਕੀ ਨਿੱਕੀ ਗੱਲ ਜਿਹੜੀ ਆ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਵੀ ਜਣਾ ਖਣਾ ਆਇਆ, ਜਣਾ ਖਣਾ ਮੈਂ ਕਲਾਕਾਰਾਂ ਨੂੰ ਕਹਿ ਰਿਹਾ ਜਿਹੜੇ ਆ ਸੋਸ਼ਲ ਮੀਡੀਆ ਸਟਾਰ ਹੋ ਗਏ ਜਾਂ ਦੂਜੇ ਜਿੰਨੇ ਵੀ ਆ, ਜਿਹੜਾ ਵੀ ਜਣਾ ਖਣਾ ਆਇਆ ਚੁੱਕ ਕੇ ਬੱਚੇ ਨੂੰ ਤੇ ਫੋਟੋ ਖਿਚਾਉਣ ਡਹਿ ਪੈਂਦਾ। ਤੁਹਾਨੂੰ ਕੀ ਲੱਗਦਾ ਕਿ ਇਹ ਤੁਹਾਡੇ ਨਾਲ ਬਹੁਤ ਪਿਆਰ ਕਰਦੇ ਨੇ, ਤੁਹਾਡੇ ਬੱਚੇ ਨਾਲ ਬਹੁਤ ਪਿਆਰ ਕਰਦੇ ਨੇ? ਭੁੱਲ ਜਾਓ ਸਿੱਧੂ ਸਾਹਿਬ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਨੂੰ, ਸ਼ੁਭਦੀਪ ਨੂੰ ਮਰਵਾਇਆ ਸੀ। ਇਹ ਉਹੀ ਲੋਕ ਨੇ ਇਨਫਾਰਮਰ, ਜਿਹੜੀਆਂ ਗੱਲਾਂ ਇਧਰੋਂ ਉਧਰੋਂ ਲੀਕ ਕਰਦੇ ਨੇ। ਮੈਨੂੰ ਤਾਂ ਇਹ ਲੱਗਦਾ ਸਿੱਧੂ ਸਾਹਿਬ ਕਿ ਬੰਦੇ ਨੂੰ ਇੱਕ ਵਾਰ ਠੋਕਰ ਖਾ ਕੇ ਤੇ ਅਕਲ ਆ ਜਾਂਦੀ ਹੈ, ਸਮਝ ਆ ਜਾਂਦੀ ਹੈ, ਪਰ ਤੁਹਾਨੂੰ ਇੰਨੀ ਵੱਡੀ ਠੋਕਰ ਲੱਗੀ, ਤੁਹਾਨੂੰ ਫਿਰ ਵੀ ਸਮਝ ਨਹੀਂ ਆਈ। ਲੋਕਾਂ ਦੀਆਂ ਰੀਲਾਂ ਦੇਖ ਰਹੇ ਆ ਸੋਸ਼ਲ ਮੀਡੀਆ ਤੇ, ਜਿਹੜੇ ਜਿੰਨੇ ਵੀ ਆ ਚੈਨਲ ਆ ਲੰਡੀ ਬੁੱਚੀ, ਸਾਰਿਆਂ ਤੇ ਤੁਹਾਡੀਆਂ ਗੱਲਾਂ ਬਾਤਾਂ, ਅਫਵਾਹਾਂ। ਤੁਸੀਂ ਇਹਨਾਂ ਨੂੰ ਕੋਈ ਰਿਪਲਾਈ ਨਹੀਂ ਦੇ ਰਹੇ, ਕੁਛ ਇਹਨਾਂ ਨੂੰ ਰੋਕ ਨਹੀਂ ਰਹੇ ਕਿ ਭਾਈ ਇਦਾਂ ਦੀਆਂ ਅਫਵਾਹਾਂ ਨਾ ਉਡਾਓ। ਤੁਸੀਂ ਆਪ ਬੱਚੇ ਨੂੰ ਕਦੀ ਕਿਸੇ ਦੇ ਹੱਥ 'ਚ ਫੜਾ ਕੇ, ਕਦੀ ਕਿਸੇ ਦੇ ਹੱਥ 'ਚ ਫੜਾ ਕੇ, ਇਹ ਲੋਕ ਤੇ ਪਬਲਿਸਿਟੀ ਲੈਣ ਆਉਂਦੇ ਨੇ। ਇਹਨਾਂ ਲੋਕਾਂ ਨੇ ਆਪਣਾ ਕਾਰੋਬਾਰ ਚਲਾਉਣਾ ਹੈ, ਕਿਸੇ ਨੇ ਆਪਣਾ ਚੈਨਲ ਚਲਾਉਣਾ ਹੈ, ਕਿਸੇ ਨੇ ਆਪਣਾ ਗਾਣਾ ਚਲਾਉਣਾ ਹੈ, ਕਿਸੇ ਨੇ ਆਪਣਾ ਫਿਲਮ ਚਲਾਉਣੀ ਹੈ, ਤੇ ਇਹ ਲੋਕ ਆਪ ਹੀਰੋ ਬਣਨ ਆਉਂਦੇ ਨੇ। ਤੁਹਾਡੇ ਨਾਲ ਖੁਸ਼ੀ ਸਭ ਨੂੰ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਕੋਈ ਸਪੈਸ਼ਲੀ ਟਾਈਮ ਕੱਢ ਕੇ ਇਦਾਂ ਕਰਕੇ ਤੇ ਉਹ ਜਾਂਦਾ। ਠੀਕ ਹੈ, ਦੋ ਚਾਰ ਜਿਹੜੇ ਪਿਆਰ ਕਰਨ ਵਾਲੇ, ਤੁਹਾਨੂੰ ਚਾਹਣ ਵਾਲੇ ਤੁਹਾਡੇ ਰਿਸ਼ਤੇਦਾਰ ਭੈਣ ਭਰਾ ਹੋਣਗੇ, ਉਹ ਵੀ ਜੇ ਪ੍ਰਾਈਵੇਸੀ ਰੱਖੀ ਜਾਵੇ ਤੇ ਮੇਰੇ ਹਿਸਾਬ ਨਾਲ ਬਹੁਤ ਵਧੀਆ। ਹਰ ਗੱਲ ਨੂੰ ਸੋਸ਼ਲ ਮੀਡੀਆ ਤੇ ਪਾਉਣਾ, ਹਰ ਚੀਜ਼ ਨੂੰ ਦਿਖਾਉਣਾ, ਇਹ ਤੁਸੀਂ ਬਹੁਤ ਵੱਡੀ ਗਲਤੀ ਕਰ ਰਹੇ ਜੇ ਔਰ ਇਸ ਗਲਤੀ ਦਾ ਖਮਿਆਜਾ ਤੁਸੀਂ ਪਹਿਲਾਂ ਭੁਗਤ ਵੀ ਚੁੱਕੇ ਜੇ। ਆ ਮੇਰੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਹਰ ਚੀਜ਼ ਨੂੰ ਸੋਸ਼ਲ ਮੀਡੀਆ ਦੇ ਉੱਪਰ, ਬੱਚੇ ਦੀ ਹਰ ਗਤੀਵਿਧੀ ਨੂੰ, ਹਰ ਗੱਲ ਨੂੰ ਸੋਸ਼ਲ ਮੀਡੀਆ ਦੇ ਉੱਪਰ ਪੇਸ਼ ਕਰਨਾ ਤੇ ਹਰ ਬੰਦੇ ਨੂੰ ਐਦਾਂ ਜਿਹੜਾ ਵਾ ਉਹ ਮਿਲਣਾ ਮੇਰੇ ਹਿਸਾਬ ਦੇ ਨਾਲ ਠੀਕ ਨਹੀਂ ਜੇ। ਬਾਕੀ ਆਪਣਾ ਪੜ੍ਹਿਆ ਵਿਚਾਰ ਲਿਓ, ਜੇ ਤੁਹਾਨੂੰ ਲੱਗਦਾ ਕਿ ਤੁਸੀਂ ਵਧੀਆ ਕਰ ਰਹੇ ਹੋ ਬਾਈ। ਸੋਸ਼ਲ ਮੀਡੀਆ ਦੇ ਉੱਪਰ ਇਦਾਂ ਆ ਕੇ ਹਰ ਕਿਸੇ ਦੇ ਨਾਲ ਫੋਟੋ ਖਿਚਾਉਣੀ, ਹਰ ਕਿਸੇ ਦੇ ਹੱਥ 'ਚ ਬੱਚਾ ਫੜਾ ਦੇਣਾ, ਹਰ ਕਿਸੇ ਦੇ ਨਾਲ ਦੁੱਖ ਸੁੱਖ ਸਾਂਝਾ ਕਰਨਾ, ਇਹ ਦੁਨੀਆ ਜਿਹੜੀ ਹੈ ਨਾ, ਇਹ ਬੜੀ ਕਮੀਨੀ ਜੇ, ਇਹ ਸਾਰੇ ਦੁਸ਼ਮਣ ਹੁੰਦੇ ਜੇ। ਚੜ੍ਹਾਈ ਵੇਖ ਕੇ, ਤਰੱਕੀ ਵੇਖ ਕੇ ਕੋਈ ਨਹੀਂ ਜੇ ਜਰਦਾ। ਮਤ ਸੋਚੋ ਕਿ ਤੁਹਾਡੇ ਘਰ ਬੱਚੇ ਨੇ ਜਨਮ ਲਿਆ ਤੇ ਜਿਹੜੇ ਤੁਹਾਡੇ ਵਿਰੋਧੀ ਸੀ ਉਹ ਖੁਸ਼ ਹੋਣਗੇ।
ਉਹਨਾਂ ਨੂੰ ਦੰਦਲਾਂ ਪੈ ਰਹੀਆਂ ਹੋਣੀਆਂ ਕਿ ਅਸੀਂ ਤੇ ਇਹਨਾਂ ਦਾ ਖਤਮ ਕਰਤਾ ਸੀ, ਇਹਨਾਂ ਦੇ ਘਰ ਫੇਰ ਜੰਮ ਪਿਆ। ਆਪਣੀ ਸੇਫਟੀ ਰੱਖੋ, ਸੁਰੱਖਿਆ ਰੱਖੋ। ਇਹੀ ਉਮੀਦ ਕਰਦਾ ਕਿ ਇਹ ਵੀਡੀਓ ਦੇਖ ਕੇ ਤੁਸੀਂ ਜ਼ਰੂਰ ਧਿਆਨ ਦਿਓਗੇ ਆਪਣੀ ਸੁਰੱਖਿਆ ਵੱਲ, ਆਪਣੇ ਪਰਿਵਾਰ ਵੱਲ ਜ਼ਰੂਰ ਧਿਆਨ ਦਿਓ ਜੀ। ਠੀਕ ਹੈ, ਖੁਸ਼ੀ ਹੈ, ਪਰ ਖੁਸ਼ੀ ਨੂੰ ਜਿਹੜਾ ਉਹ ਆਪਣੇ ਕੋਲ ਰੱਖੋ, ਕਿਉਂਕਿ ਖੁਸ਼ੀ ਜਿਹੜੀ ਹੈ ਨਾ, ਉਹ ਤੁਹਾਨੂੰ ਜਿੰਨੀ ਹੈ ਉਹ ਤੁਹਾਨੂੰ ਹੀ ਹੈ। ਦੁੱਖ ਜਿਹੜਾ ਸਿੱਧੂ ਮੂਸੇਵਾਲੇ ਦੇ ਜਾਣ ਦਾ, ਸ਼ੁਭਦੀਪ ਦੇ ਜਾਣ ਦਾ, ਜੋ ਦੁੱਖ ਤੁਹਾਨੂੰ ਹੈ ਉਹ ਤੁਹਾਨੂੰ ਹੀ ਹੈ, ਮੈਨੂੰ ਨਹੀਂ ਹੋ ਸਕਦਾ, ਹੋਰ ਕਿਸੇ ਨੂੰ ਨਹੀਂ ਹੋ ਸਕਦਾ। ਲੋਕ ਪਬਲਿਸਿਟੀ ਲੈਣ ਆਉਂਦੇ ਨੇ, ਇਸ ਚੀਜ਼ ਨੂੰ ਸਮਝੋ ਪਲੀਜ਼। ਹੱਥ ਜੋੜ ਕੇ ਬੇਨਤੀ ਹੈ ਜੀ, ਹਰ ਚੀਜ਼ ਨੂੰ ਜਿਹੜਾ ਵਾ ਉਹ ਦੁਨੀਆ ਦੇ ਸਾਹਮਣੇ ਨਾ ਦਿਖਾਓ। ਲੋਕ ਇੰਨੀ ਗੱਲ ਸੁਣ ਕੇ ਇੰਨੀ ਬਣਾ ਕੇ ਸੋਸ਼ਲ ਮੀਡੀਆ ਦੇ ਅੱਗੇ ਪੇਸ਼ ਕਰਦੇ ਆ। ਬਾਕੀ ਤੁਸੀਂ ਜ਼ਿਆਦਾ ਸਮਝਦਾਰ ਹੋ, ਸਿਆਣੇ ਹੋ, ਪੜ੍ਹੇ ਲਿਖੇ ਹੋ, ਚੰਗਾ ਤੁਹਾਡਾ ਬੋਲਬਾਲਾ ਹੈ ਦੁਨੀਆ ਦੇ ਵਿੱਚ। ਪਰ ਆਹ ਗੱਲਾਂ ਜਿਹੜੀਆਂ ਮੈਨੂੰ ਠੀਕ ਨਹੀਂ ਲੱਗੀਆਂ, ਮੈਂ ਕਰਕੇ ਭੇਜਤੀਆਂ। ਜੇ ਕੋਈ ਗੱਲ ਬੁਰੀ ਲੱਗੇ ਤੇ ਮੈਨੂੰ ਵੀ ਆਪਣਾ ਬੱਚਾ ਸਮਝ ਕੇ ਮਾਫ ਕਰਿਓ।